ਗੁਰੂ ਸਾਹਿਬ ਜੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਇ ਗਾਵੋ ਗੁਰੂ ਕੇਰੀ, ਬਾਣੀ ਆਸਰ ਬਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੈ ਕਪੜਾ, ਨਦਰੀ ਮੋਖ ਦਵਾਰ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸਮਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਧੰਨ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗੁ ਸੋਰਠਿ ਮਹਲਾ ਪੰਜਵਾਂ। ਦਹਿ ਦੇ ਛਤਰ ਮੇਘ ਕਟਾ ਕਟ, ਦਾਮਨ ਚਮਕ ਡਰਾਇਓ। ਦਹਿ ਤਿਥ ਛਤਰ ਮੇਘ ਕਟਾ ਕਟ, ਦਾਮਨ ਚਮਕ ਡਰਾਇਓ। ਸੇਜ ਅਕੇਲੀ ਨੀਂਦ ਨਹਿ ਨੈਣੋ, ਪੁਰ ਪਰਦੇਸ ਦਾਇਓ। ਹੁਣ ਨਹੀਂ ਸੰਦੇਸ ਰੁਮਾਇਓ। ਏਕ ਕੇਸਰੋ ਸਿਧ ਕਰਤ ਲਾਲ ਤਮ, ਚਤਰ ਪਾਤਰੋ ਆਇਓ। ਰਹਾਉ। ਕਿਉ ਬਿਸਰੈ ਏ ਲਾਲ ਪਿਆਰੋ, ਸਰਬ ਗੁਣਾ ਸੁਖਦਾਇਓ। ਮੰਦਰ ਝਰਕੈ ਪੰਥ ਨਿਹਾਰਿਓ, ਨੈਣ ਨੀਰ ਭਰ ਆਇਓ। ਹਉ ਹਉ ਪੀਤ ਪਇਓ ਹੈ ਬੀਚੋ, ਸੁਨਤ ਦੇਸ ਨਿਕਟਾਇਓ। ਪਾਵੀਰੀ ਕੇ ਪਾਤ ਪਰਦੋ, ਬਿਨ ਪੇਖੈ ਦੁਰਾਇਓ। ਭਇਓ ਕਿਰਪਾਲ ਸਰਬ ਕੋ ਠਾਕੁਰ, ਸਗਰੋ ਦੁਖ ਮਿਟਾਇਓ। ਕਹੋ ਨਾਨਕ ਹਉ ਮੈਂ ਪ੍ਰੀਤ ਗੁਰ ਕੋਈ, ਤੋ ਦਿਆਰ ਪੀਠ ਲੋ ਪਾਇਓ। ਸਰਬ ਰਹਿਓ ਅੰਧੇਸਰ ਮਾਇਓ, ਜੋ ਚਾਹਤ ਸੋ ਗੁਰੂ ਮਿਲਾਇਓ। ਸਰਬ ਗੁਣਾ ਨਿਦਰਾਇਓ, ਸਭ ਰਹਿਓ ਅੰਧੇਸਰ ਮਾਇਓ। ਜੋ ਚਾਹਤ ਸੋ ਗੁਰੂ ਮਿਲਾਇਓ, ਸਰਬ ਗੁਣਾ ਨਿਦਰਾਇਓ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।